ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਆਖੀ ਰੁਕਨਲ ਨਾਨਕਾ, ਤੁਧ ਵਿੱਚ ਵੱਡ ਕਰਾਮਾਤ। ਕੀਤੇ ਨੀ ਮਨਸੂਖ ਸਭ, ਬਾਝੋਂ ਅੱਲਾਹ ਪਾਕ। ਜਿੱਤੇ ਪਰਦੇ ਦੁਨੀ ਦੇ ਡਿਠੇ ਨੀ ਸਭ ਉਠਾਏ। ਕੋਈ ਨਾ ਕਿਸੇ ਜਾਣਸੀ, ਬਾਝੋਂ ਪਾਕ ਅਲਾਹੇ। ਬਿਨਾ ਖਲੀਫੇ ਮੁਰਸ਼ਦੋਂ ਕੋਈ ਨਾ ਪਵੇ ਕਬੂਲ। ਬਿਨਾ ਇਮਾਮ ਪੈਗੰਬਰੋਂ ਬਾਝੋਂ ਯਾਰ ਰਸੂਲ। ਉਮਦੀ ਥਾਇ ਨ ਪਾਵਨੀ ਬਿਨਾ ਰਸੂਲ ਖੁਦਾਏ। ਲਿਖਿਆ ਵਿੱਚ ਕੁਰਾਨ ਦੇ ਜਬਰਾਈਲ ਗਵਾਹੇ। ਜਵਾਬ ਨਾਨਕ ਸ਼ਾਹ ਸੂਰਾ। ਆਖੀ ਨਾਨਕ ਰੁਕਨਦੀਨ ਇੱਕੇ ਪਾਕ ਖੁਦਾਏ। ਦੂਜੀ ਕੁਦਰਤ ਕੂੜ ਹੈ ਅੱਲਾਹ ਆਪ ਗਵਾਏ। ਜਿਚਰ ਕੂੜ ਨ ਪੁੱਛਿਆ ਸਿਰ ਪਰ ਮੁਰਸ਼ਦ ਥਾਪ। ਮਹਿਰਮ ਹੋਏ ਕਲਾਮ ਦਾ ਖੁਦੀ ਉਠਾਵੋ ਤਾਪ। ਕਰੇ ਪਨਾਹ ਖੁਦਾਈ ਦੀ ਉਮਤ ਦੀ ਛੱਡ ਆਸ। ਅਮਲੀ ਆਪੋ ਆਪਣੀ ਨੇਕੀ ਹੋ ਕੇ ਸਾਸ। ਅਮਲੀ ਆਪੋ ਆਪਣੀ ਸਿਰ ਸਿਰ ਹੋਏ ਹਿਸਾਬ। ਆਪੇ ਨਬੀ ਰਸੂਲ ਹੈ ਆਪੇ ਹੈ ਇਸ ਆਪ। ਸਭ ਵਡਿਆਈਆਂ ਰੱਬ ਹੱਥ ਦੇ ਕਰ ਫਿਰ ਖਸ ਲੇ। ਦੁਨੀਆ ਕਾਰਨ ਉਮਤੀ ਬਹਿ ਬਹਿ ਮੇਲ ਕਰੇ। ਦੁਨੀਆ ਦਰੋਗੀ ਵਾਹ ਮੈਂ ਖਾਤਰ ਤੇ ਕਰ ਦੂਰ। ਮੱਥਾ ਰੱਖ ਜ਼ਮੀਨ ਪਰ ਖਾਤਰ ਰੱਖ ਹਜੂਰ। ਏਕੀ ਏਕੀ ਹੋਏ ਰਹੋ ਦੂਜਾ ਸੰਗ ਨਿਵਾਰ। ਦੂਜਾ ਸੰਗ ਕੁਸੰਗ ਹੈ ਫਾਨੀ ਇਹ ਸੰਸਾਰ। ਦੁਨੀ ਬਲੇਵੇ ਕਾਰਣੇ ਹਾਰਨ ਆਪਣਾ ਦੀਨ। ਛੋੜ ਤਕੱਬਰ ਖੁਦੀ ਕੋ ਪਕੜੋ ਪਾਕ ਜ਼ਮੀਨ। ਪੰਦ ਨਸੀਹਤ ਹਾਜੀਆਂ ਨਾਨਕ ਕਹੈ ਫਕੀਰ। ਜੋ ਰਾਹ ਸ਼ੈਤਾਨੀ ਗੁੰਮ ਥੀਏ ਤਿੰਨਾ ਗਲੀ ਜੰਜੀਰ। ਆਵੇ ਜਾਏ ਭਵਾਈ ਹੈ ਦੋਜ਼ਖ ਲਹੈ ਸਜਾਏ। ਲਿਖਿਆ ਵਿੱਚ ਕਿਤਾਬ ਦੇ ਆਖਿਆ ਪਾਕ ਖੁਦਾਏ। ਨੌ ਸੈ ਨਦੀ ਨੜਿਨਵੇਂ ਮਿਲਣ ਸਮੁੰਦਰ ਜਾਏ। ਸੱਤ ਸਮੁੰਦਰ ਆਵੇਹਾ ਨਦੀਆਂ ਅੰਤ ਨ ਪਾਏ। ਪੌਂਦੇ ਵਿੱਚ ਗੜਾੜ ਦੇ ਬੂੰਦ ਜਿਵੇਂ ਤਪ ਤਾਏ। ਬਲਨ ਤਲੇ ਤਿਨਾਂ ਦੀਆਂ ਹੱਡੀਆਂ ਜੋ ਬੇਅਦਲਾਂ ਪਾਤਸ਼ਾਹ। ਕਾਜ਼ੀ ਮੁਫਤੀ ਕਾਰਕੁਨ ਫੌਜਦਾਰ ਕੁਟਵਾਲ। ਉਮਰੇ ਤੇ ਦੀਵਾਨ ਖਾਸ ਵਜ਼ੀਰ ਅਮੀਰਾਂ ਨਾਲ। ਬਖਸ਼ੀ ਇਸ ਸਬੂਤ ਥੀਏ ਨਾਲੇ ਫਤਿਹਦਾਰ। ਦਾਰੋਗੇ ਮੁਸਤੋਫੀਆ ਕਰਦੇ ਕੂੜ ਵਪਾਰ। ਜੋੜਨ ਬਹੁਤ ਜਮਾਇਤੀ ਹੋਏ ਜਮਾਏਦਾਰ। ਖਾਨ ਲੂਟ ਕੇ ਕਰਦੇ ਚੋਰੀ ਦਾ ਵਾਪਾਰ। ਵਾਟਾਂ ਪਾੜੇ ਚੌਧਰੀ ਮਹਿਰ ਮੁਕੱਦਮ ਕੂੜ। ਚੌਂਕੀਦਾਰ ਪਿਆਦਿਆਂ ਜਲ ਬਲ ਹੋਏ ਤੂੜ। ਕੁੱਟਣੀਆਂ ਹਰਾਮੀਆਂ ਜੋ ਕਰੀ ਬਿਗਾਨੀ ਜਾਨ। ਵੇਸਵਾ ਅਤੇ ਗਸ਼ਤੀਆਂ ਅਹਨਿਸ ਕਰੇ ਹਰਾਮ।
ਚੋਰਾਂ ਯਾਰਾਂ ਚੁਗਲਾਂ ਖਾਵਨ ਲਾ ਇਤਬਾਰ। ਲੂਣ ਹਰਾਮੀ ਵਿਸ਼ਵਾਸਘਾਤ ਦਰਗਹਿ ਹੋਏ ਖੁਆਰ। ਚੜਨ ਪਰਾਈ ਵੇਲੜੀ ਕੰਤੀ ਸੇਜ ਵਿਛਾਈ। ਸਰ ਪਰ ਦੋਜ਼ਖ ਪਾਵਸਨ ਲਹਿਸਨ ਬਹੁਤ ਸਜਾਈ। ਰਾਹਦਾਰ ਜਗਾਤੀਆਂ ਲੇਖਾ ਲਿਖਣ ਆਏ। ਦੋਇ ਦੇ ਜੋਰਾਂ ਵਾਲੀਆਂ ਪਰ ਘਰ ਹੰਢਣ ਆਏ। ਸਰ ਪਰ ਉਹਨਾਂ ਵੰਜਣਾ ਵੇਲਾ ਇਤਣ ਆਏ। ਚੰਮੈ ਦੇ ਦੋਏ ਛਾਬੜੇ ਪੱਥਰ ਦਾ ਕਰ ਸੇਰ। ਚੰਗਾ ਕਰ ਭਾਲੀਐ ਮੋਹਿ ਫਰਾਏ ਢੇਰ। ਕਰਨ ਹਰਾਮ ਹਰਾਮਖੋਰ ਤਿੰਨਾ ਹੱਡ ਜਲਾਏ। ਖਾਵਨ ਕਾਵਨ ਮਾਸ ਤੇਹ ਖਸ ਮਾਲ ਬਿਗਾਨਾ ਖਾਏ। ਜਲਦੇ ਦੋਜ਼ਖ ਆਵੀਏ ਜੋ ਦੇਨ ਗੁਆਹੀ ਕੂੜ। ਘਟ ਲੰਘਾਇਨ ਤੁਕ ਤਰ੍ਹਾਂ ਜਲਦੇ ਡਿਠੇ ਪੂਰ। ਸੁਨੋ ਕਾਜ਼ੀ ਰੁਕਨਦੀਨ ਪੰਧ ਨਸੀਹਤ ਲਈ। ਛੱਡੋ ਰਾਹ ਸ਼ੈਤਾਨ ਦਾ ਸੱਚ ਹਕੀਕਤ ਇਹ। ਬਾਝ ਅੱਲਾਹ ਦੀ ਬੰਦਗੀ ਛੱਡੋ ਅਮਲ ਵਿਕਾਰ। ਦਰਗਹਿ ਗਿਆ ਜਾਣੀਐ ਇਹ ਨਾਨਕ ਅਸਾਰ। ਕਰੋ ਮੁਸ਼ੱਕਤ ਜ਼ੁਹਦ ਦੀ ਸੀਸ ਉਠਾਵੋ ਭਾਰ। ਨੱਕ ਸਿੱਕ ਪਵੈ ਪਸੀਨੜਾ ਸੇਈ ਕਰੋ ਆਹਾਰ। ਦਸਵਾਂ ਹਿੱਸਾ ਵੰਡ ਕੇ ਰਾਹ ਖੁਦਾਏ ਦੇਹ। ਪਾਵੈ ਰਾਜ ਬਹਿਸ਼ਤ ਦਾ ਰਾਹ ਹਕੀਕਤ ਇਹ। ਪਾਣੀ ਪੱਖਾ ਪੀਸਣਾ ਧੋਵੋ ਕਦਮ ਪਖਾਰ। ਕਰੋ ਵਡਾਈ ਦੱਬ ਦੀ ਲੱਜਤ ਸਭ ਵਿਸਾਰ। ਸਭੇ ਲੱਜਤ ਰੋਗ ਹੈਨ ਦੇਹੀ ਨੂੰ ਪੀੜੇਨ। ਈਖ ਜਿਵੇਂ ਰਸ ਨਿਕਲੇ ਬਹੁਤ ਸਜਾਈ ਦੇਨ। ਜਵਾਂ ਦੀ ਖਾਈ ਰੋਟੜੀ ਲੋਨ ਨਾਲ ਰਲਾਈ। ਠੰਡਾ ਪਾਣੀ ਪੀ ਕੇ ਸੱਚਾ ਰੱਬ ਧਿਆਏ। ਛੱਡੋ ਸਭੇ ਨਿਆਮਤੀ ਕਿਆਮਤ ਨੂੰ ਕਰ ਯਾਦ। ਜੁੱਸਾ ਉੱਡਸੀ ਰੂਏ ਜਿਉ ਪਲਿਆ ਮਿੱਠਾ ਸਵਾਦ। ਖਾਧਾ ਪੀਤਾ ਨਿਕਲੇ ਜਿਉ ਤਿਲ ਘਾਣੀ ਤੇਲ। ਰਸ ਕਸ ਖਾਧੇ ਬਹੁ ਕਣੇ ਸੰਗ ਕਸੰਗੇ ਬੇਲ। ਓੜ ਨਿਬਾਹੇ ਕੋਇ ਨਾ ਜੀਵੰਦਿਆਂ ਮਰ ਮਾਰ। ਦੁਨੀਆ ਖੋਟੀ ਰਾਸੜੀ ਮਨੋ ਚਿੱਤੋ ਵਿਸਾਰ। ਸੁੱਖਾਂ ਨੂੰ ਢੂੰਡੇਂਦਿਆਂ ਦੁੱਖੜੇ ਹੋਇ ਪਏ। ਦੁੱਖੇ ਦੁੱਖ ਵਿਹਾਵਦਾ ਸੁਖੜੇ ਨਸ ਗਏ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਰੁਕਨਲ ਆਖੇ ਨਾਨਕਾ ਲਿਖਿਆ ਵਿੱਚ ਕੁਰਾਨ। ਵਾਲੋਂ ਨਿੱਕੀ ਪੁਰਸਲਾਤ ਖੰਨਿਓ ਤਿੱਖੀ ਖਾਨ। ਉਥੇ ਟਿਕੇ ਨ ਪੁੱਲਹਣਾ ਠਹਿਰ ਨ ਸਕਨ ਪੈਰ। ਮੁਸ਼ਕਲ ਤਿੰਨਾ ਲੰਘਣਾ ਜਿਨੀ ਕਮਾਏ ਵੈਰ। ਸਾਇਰ ਲੋਹੂ ਕੂਏ ਦਾ ਅਗਨ ਜਲੈ ਭੜਕਾਏ। ਕੰਧੀ ਦਿਸ ਨ ਆਵਈ ਤਾਹੀ ਪਵੈ ਕਗਾਏ। ਉਥੇ ਬੇਲੀ ਮੁਹੰਮਦ ਮੁਸਤਫਾ ਉਮਤ ਪਾਰ ਲੰਘਾਏ। ਕਾਫਰ ਪਾਰ ਨ ਜਾਇਨੀ ਤੱਪਣ ਤੇ ਬਿਲ ਲਾਏ। ਜਿਨਾ ਕਲਾਮ ਨ ਜਾਣੀਐ ਸੋ ਖੜੇ ਪੁਕਾਰਨ ਹਾਏ। ਤਿੰਨਾ ਬੇਲੀ ਨਾ ਹੋਵੇ ਮੁਸਤਫਾ ਲਏ ਨਾ ਫੇਰ ਛਡਾਏ। ਪਰੇ ਸਫਾਤ ਨਾ ਤਿੰਨਾ ਦੀ ਦਰਗਹਿ ਦੇ ਹਜ਼ੂਰ। ਬੇਈਮਾਨ ਕਸੂਮਤੀ ਨਿਤ ਕਮਾਵਨ ਕੂਰ।
ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਰੁਕਨਦੀਨ ਮੁਝ ਤੇ ਸਮਝ ਅਲਾਏ, ਜਿੱਥੇ ਸਾਇਰ ਆਤਸੀ ਨੇੜੇ ਬਹੁਤ ਮਲਾਏ। ਕਈ ਮੁਹੰਮਦ ਮੁਸਤਫਾ ਖੜੇ ਲੰਘਾਵਣ ਪੂਰ, ਗੂਨਾ ਗੂਨੀ ਉਮਤੀ ਕਈ ਸੱਚ ਕਈ ਕੂਰ। ਪੁੱਛਣ ਤਿਨਾ ਜਗਾਤੀਏ ਜਿਨ੍ਹਾਂ ਕੀਤੇ ਬਹੁਤ ਅਜਾਬ, ਕਈ ਮੁਹਾਣੇ ਮੁਸਤਫਾ ਸਕੇ ਨ ਦੇਹ ਜਵਾਬ। ਨੇਕੀ ਬਦੀ ਵਿਚਾਰੀਏ ਮਲਕਲ ਮੌਤ ਹਜ਼ੂਰ। ਕੱਟ ਉਤਾਰੇ ਪੁਰਸਲਾਤ ਜਲ ਬਲ ਹੋਵਨ ਧੂਰ। ਮੂੰਹ ਤੇ ਕਲਮਾ ਆਖ ਕੇ ਦੂਏ ਦਰੋਗ ਮਿਟਾਏ, ਅੱਗੇ ਮੁਹੰਮਦ ਮੁਸਤਫਾ ਸਕੇ ਨਾ ਤਿੰਨਾ ਛਡਾਏ। ਸਾਇਰ ਦੇ ਮਰ ਜੀਵਦੇ ਬੇੜੀਆਂ ਦੇ ਮਲਾਹ, ਜਲਨ ਉਹਨਾਂ ਦੀ ਉਮਤੀ ਵਿੱਚ ਸਾਇਰ ਅਗਨ ਅਥਾਹ। ਬੇਪੀਰਾਂ ਬੇਮੁਰਸ਼ਿਦਾਂ ਢੋਈ ਕੋਇ ਨ ਦੇ, ਰਾਹੇ ਵਿੱਚ ਫਰਿਸ਼ਤੇ ਮਾਲ ਜਗਾਤੀ ਲੇ। ਬਦੀਆਂ ਤੁਲ ਨਾ ਨੇਕੀਆਂ ਮੀਜ਼ਾਂ ਕਰਨ ਹਿਸਾਬ, ਬਾਕੀ ਜਿਨ੍ਹਾਂ ਦੇਵਨੀ ਹੋਵਣ ਸਹੀ ਖਰਾਬ। ਉਹ ਫਿਰ ਖਾਕੂ ਨਾਲ ਮਿਲਾਈਅਨ ਜੰਮਨ ਹੋਏ ਕਪਾਹੇ, ਚੁਣ ਚੁਣ ਕੱਢੀਆਂ ਖੁੱਟੀਆਂ ਮਿਲੇ ਉਹਨਾਂ ਸਜਾਏ। ਵੇਲਣੇ ਵੇਲ ਵਿਲਾਈਐ ਫਿਰ ਪਿੰਜਣ ਪੀੜਾਂ ਖਾਏ, ਕੱਤਨ ਕੱਤ ਕਤਾਈਐ ਤੰਦੂ ਖੈਚ ਕਢਾਏ। ਫਿਰ ਅਗਨੀ ਖੁੰਭ ਚੜਾਈਐ ਮੁੰਗਲੀ ਦੱਬ ਕੁਟਾਏ। ਕਤਰਨ ਕੈਂਚੀ ਕੱਟੀਐ ਸੂਈ ਖੈਂਚ ਸਿਵਾਏ, ਪਹਿਰਨ ਹੋਏ ਕਜਾਈਐ ਫਿਰ ਤਿਸ ਮੈਲੂ ਖਾਏ। ਹੋਏ ਪੁਰਾਣਾ ਸੁੱਟੀਐ ਹੱਡ ਨ ਮੁੱਲ ਵਿਕਾਏ। ਕਰਨ ਸਲਾਮ ਮਸਾਲਚੀ ਆਤਸ਼ ਨਾਲ ਜਰਾਏ, ਜਲ ਬਲ ਹੋਵੈ ਖਾਕੜੀ ਤਪੈ ਤੇ ਬਿਲ ਲਾਏ। ਸੱਦੋ ਮੁਹੰਮਦ ਮੁਸਤਫਾ ਲਏ ਕਪਾਹੇ ਛੁਡਾਈ, ਇੱਕ ਕਪਾਹ ਦੀ ਜੂਨ ਵਿੱਚ ਏਤੀ ਮਿਲੇ ਸਜਾਈ। ਪੀਂਝੈ ਪੀੜ ਪਿੜਾਈਐ ਕੱਢੀਐ ਘਾਣੀ ਤੇਲ, ਵੱਟੀ ਵੱਤ ਕਪਾਹੇ ਦੀ ਦੀਵੇ ਅੰਦਰ ਮੇਲ। ਇੱਕਾ ਮਿੱਟੀ ਤ੍ਰੇਹਾਂ ਦੀ ਇਉਂ ਜਲਦੇ ਮੁਸਲਮਾਨ, ਜਲ ਬਲ ਰੋਵਨ ਵਪੜੇ ਫਿਰ ਕੋਇ ਨਾ ਪੁੱਛਣ ਆਨ। ਇਸ ਜੋਨੋਂ ਜੋ ਕੱਢਿਆ ਤਿਲ ਹੋਏ ਜੰਮਿਆ ਸੋਏ, ਮੇਲੀ ਪੀੜੀਐ ਘਾਣੀਐ ਦੇ ਦੇ ਦੱਬਾ ਰੋਏ। ਦੀਵੇ ਪਾਏ ਜਲਾਈਐ ਜਲ ਬਲ ਮਾਟੀ ਹੋਏ, ਜਦੋਂ ਮੁਹੰਮਦ ਮੁਸਤਫਾ ਤਿਸੇ ਸੁਣਾਏ ਰੋਏ। ਤਿਲ ਦੀ ਜੋਨੋਂ ਜੋ ਕੱਢੀਆਂ ਫਿਰ ਜੰਮਿਆ ਹੋਏ ਕਮਾਦ, ਟੋਟੇ ਪੰਨ ਪਿੜਾਈਐ ਲੈਂਦਾ ਬਹੁਤ ਅਜਾਬ। ਈਖ ਜਿਵੇਂ ਰਸ ਕੱਢਿਐ ਪਵੈ ਕੜਾਹੇ ਮਾਹੇ, ਦੇ ਦੇ ਤਾਉ ਪਕਾਈਐ ਸ਼ੱਕਰ ਖੰਡ ਕਰਾਏ। ਖਾਧਿਆਂ ਹੋਵੇ ਕੁਵਤੀ ਫੇਰ ਨਾ ਛੋਂਦਾ ਕੋਏ, ਸਦੋਂ ਮੁਹੰਮਦ ਮੁਸਤਫਾ ਤਿਸੇ ਸੁਣਾਏ ਰੋਏ। ਕੇਤੀ ਜੋਨ ਅਵੇਹੀਆਂ ਗਿਣਤੀ ਗਿਣੀ ਨਾ ਜਾਏ।
ਫਿਰ ਚੌਰਾਸੀ ਪਾਉਂਦਿਆਂ ਬਹੁਤੀ ਲਹੈ ਸਜਾਏ। ਮਰ ਮਰ ਜੰਮਣ ਫੇਰ ਫਿਰ ਜੂਨੀ ਪਵੈ ਅਸੰਖ। ਦੁੱਖ ਸੁੱਖ ਬਹੁਤ ਕਮਾਵਦੇ ਗਣਤ ਨ ਗਣੇ ਬੇਅੰਤ। ਸੁਣੇ ਨਾ ਰਾਮ ਰਸੂਲ ਕੋ ਰੂਹਾਂ ਦੀ ਫਰਿਆਦ। ਦੁਨੀਆ ਅੰਦਰ ਆਏ ਕੈ ਉਮਰ ਗਵਾਈ ਬਾਦ। ਕੂੜੀ ਮਜਲਸ ਬੈਠ ਕਰ ਕੀਤੋਸ ਕੂੜ ਵਪਾਰ। ਜਾਂ ਫਿਰ ਉੱਠੀ ਚੱਲਿਆ ਲੱਦ ਅਥਰਬਣ ਭਾਰ। ਬੰਨ ਚਲਾਇਆ ਅਜ਼ਰਾਈਲ ਸਾਥੀ ਸੰਗ ਨਾ ਕੋਏ। ਲਹੈ ਸਜਾਈ ਅਗਲੀਆਂ ਕਿਸੇ ਸੁਣਾਏ ਰੋਏ। ਮਿਲਣ ਸਜਾਈ ਬਹੁਤੀਆਂ ਮਲਕੁਲ ਮੌਤ ਹਜ਼ੂਰ। ਲੇਖਾ ਮੰਗਣ ਚਿੱਤਰਗੁਪਤ ਜੋ ਛਿਪ ਕਮਾਏ ਧੂੜ। ਨਾਸਾਂ ਲੋਇਣ ਮੁਕਰੇ ਤੋਬੈ ਕਰਨ ਪੁਕਾਰ। ਦੇਵਨ ਕੰਨ ਉਗਾਹੀਆਂ ਅੰਨਾ ਰੂਹ ਬਕਾਰ। ਆਲਤ ਜੇਵਾ ਮੁਕਰ ਚੱਕ ਰਖ ਸਾਧ ਬਿਕਾਰ। ਹੱਥਾਂ ਪੈਰਾਂ ਚਾਕਰੀ ਹੁਕਮ ਕਮਾਵਨ ਕਾਰ। ਪੰਜ ਹਵਾਸ ਬਖੀਲ ਸਗ ਤੋਬਾ ਕਰਨ ਪੁਕਾਰ। ਅਸੀਂ ਬੰਦੇ ਹੁਕਮ ਦੇ ਹੁਕਮ ਕਮਾਵਨ ਕਾਰ। ਰੂਹ ਕਰਨ ਬਦਫੈਲ ਬਹੁ ਰਖ ਪਨਾਹ ਰਸੂਲ। ਲਾਗੀ ਮਿਲਨ ਸਜਾਏ ਜਬ ਗਏ ਸੋ ਸਭੇ ਭੂਲ। ਰਾਮ ਰਸੂਲ ਨਾ ਦਿਸਨੀ ਲੈਵਨ ਰੂਹ ਛਡਾਈ। ਸੱਚ ਜੋ ਸਾਥੀ ਸਭ ਦਾ ਮੂੜ ਨਾ ਪੱਲੇ ਪਾਏ। ਸੱਚ ਸਰੰਦਾ ਪਾਤਸ਼ਾਹ ਆਦ ਜੁਗਾਦ ਸੋਏ। ਹੈਸੀ ਹੋਸੀ ਸੱਚ ਹੈ ਅਵਰ ਨ ਦੂਜਾ ਕੋਏ। ਦੂਜੀ ਕਾਰ ਬਿਕਾਰ ਹੈ ਪੂਰੀ ਕਿਸੇ ਨਾ ਪਾਏ। ਨਾਨਕ ਆਖੇ ਰੁਕਨਦੀਨ ਸੱਚਾ ਇੱਕ ਖੁਦਾਈ। ਮੋਇਆਂ ਜੀਵੰਦਿਆਂ ਸੰਗ ਸਦਾ ਸਾਈਂ ਸੱਚਾ ਸੋਏ। ਸੱਚੇ ਬਾਹਰ ਜੋ ਰਹੈ ਸੋ ਅੰਤੀ ਚੱਲੇ ਰੋਏ। ਦਰਗਹਿ ਜਾਤ ਨ ਜ਼ੋਰ ਹੈ ਅਬੇ ਤਬੇ ਨਹੀਂ ਹੋਏ। ਸੱਚੇ ਸੱਚ ਨਿਆਉ ਹੈ ਕਰਤਾ ਕਰੈ ਸੋ ਹੋਏ। ਨਾਨਕ ਮੁਰਸ਼ਦ ਸੱਚ ਹੈ ਦੇਵੇ ਸੱਚ ਮਿਲਾਏ। ਸੱਚੇ ਮੁਰਸ਼ਦ ਬਾਹਿਰਾ ਭੰਬਲ ਭੂਸੇ ਖਾਏ। ਮਰਦੇ ਮੁਸਲਮਾਨ ਹੋਏ ਰੱਖਣ ਕਬਰ ਬਣਾਈ। ਸੈ ਵਰਿਆਂ ਹੋਏ ਖਾਖੜੀ ਖਾਕੂ ਸੋ ਮਿਲ ਜਾਏ। ਫਿਰ ਪੌਂਦੀ ਵਸ ਕੁਲਾਲ ਦੇ ਭਾਂਡੇ ਘੜੇ ਬਣਾਏ। ਇੱਟਾਂ ਘੜੇ ਬਣਾਏ ਕੇ ਆਵੀ ਦੇਨ ਚੜਾਏ। ਖਾਵਣ ਅੱਗ ਨਿਤ ਭੱਠ ਦੀ ਜਲ ਬਲ ਕਰਨ ਕਹਾਏ। ਜਲ ਬਲ ਰੋਵਨ ਬਪੜੇ ਲੋਕਾਂ ਕਿਆ ਪਰਵਾਹੇ। ਮਰੇ ਵਿਚਾਰਾ ਹਿੰਦੜੂ ਵਿੱਚ ਅਗਨੀ ਦੇਣ ਜਲਾਏ। ਜਲ ਬਲ ਹੋਵੇ ਭਸਮੜੀ ਪੌਣਾ ਖੜੇ ਉਡਾਏ। ਪੜ੍ਹ ਕੇ ਦੇਖ ਕੁਰਾਨ ਵਿੱਚ ਕਿਸ ਕਿਸ ਵੱਡੀ ਸਜਾਈ। ਹੋਏ ਕਾਫਰ ਦੋਜ਼ਖੀ ਜੋ ਬਹੁਤੇ ਖਾਂਦਾ ਤਾਏ। ਪਹਿਲਾਂ ਆਤਸ਼ ਸਿਉ ਜਲੇ ਫਿਰ ਤਿਨਾ ਜਲਾਏ ਕੌਣ। ਖਾਕ ਸਮਾਣੀ ਖਾਕ ਸਿਉ ਪੌਣ ਸਮਾਣੀ ਪੌਣ।
ਆਬ ਸਮਾਣਾ ਆਬ ਸਿਉ ਅਰਬਾ ਨਾਸਰ ਪਾਕ। ਕਿਆਮਤ ਫੇਰ ਉਠਾਈਐ ਰਹੇ ਨਿਮਾਣੀ ਖਾਕ। ਜਿਤਨੀ ਕੀਤੀ ਖਾਹਿਸ਼ਾਂ ਫਿਰ ਲੈ ਉੱਠਿਆ ਨਾਲ। ਕੀਤਾ ਆਪਣਾ ਭੋਗਣਾ ਫਿਰ ਪਾਇਆ ਬਸ ਜੰਜਾਲ। ਖੇਲੇ ਲੱਖ ਚੌਰਾਸੀਆਂ ਧਰ ਧਰ ਰੂਪ ਅਨੇਕ। ਰੰਗ ਤਮਾਸ਼ੇ ਖੇਲ ਕੇ ਅੰਤ ਏਕ ਕਾ ਏਕ। ਮਿੱਟੀ ਵਿੱਚ ਬੈਠਾਈਐ ਖਾਸੇ ਮੁਸਲਮਾਨ। ਜੋਗੀ ਤੇ ਸੰਨਿਆਸੀਆਂ ਖਟ ਦਰਸ਼ਨ ਹਿੰਦਵਾਨ। ਪਹਿਲੇ ਖਾਕੂ ਸੰਗ ਮਿਲਣ ਫਿਰ ਗੰਦੇ ਹੋਏ ਖੰਬੀਰ। ਧਰਤੀ ਦੇ ਵਿੱਚ ਪੀੜੀਅਨ ਹੋਵਤ ਬਹੁਤ ਜ਼ਹੀਰ। ਇਕ ਦੋ ਰੂਹੋਂ ਲਾਖ ਹੋਣ ਧਰ ਧਰ ਕੀੜੇ ਰੂਪ। ਮਰ ਮਰ ਖਾਕੂ ਸੰਗ ਮਿਲਨ ਕਰ ਕਰ ਰੰਗ ਕਰੂਪ। ਸੈ ਵਰਿਆਂ ਵਿੱਚ ਖਾਕ ਹੋਣ ਸਹਿ ਸਹਿ ਵੱਡੇ ਅਜਾਬ। ਫਿਰ ਪਾਉਂਦੇ ਵਸ ਕੁਲਾਲ ਦੇ ਭਾਂਡੇ ਕੜੇ ਸ਼ਤਾਬ। ਭਾਂਡੇ ਇੱਟਾਂ ਬਹੁਤ ਬਿਧ ਜਲਨ ਪੰਜਾਵੀਂ ਸਾਲ। ਜਲ ਜਲ ਕਰਦੇ ਹਾਏ ਹਾਏ ਕੋਈ ਨਾ ਪੁੱਛੇ ਹਾਲ। ਯਾਰ ਮੁਹੰਮਦੀ ਜੇਤੜੇ ਫਾਤਿਹਾ ਦੇਣ ਦੁਆਏ। ਜਲਦੇ ਵਿੱਚ ਪੰਜਾਵਿਆਂ ਕੋਈ ਨਾ ਕੱਢੇ ਆਏ। ਦੁਨੀਆ ਦੀਆਂ ਵਡਿਆਈਆਂ ਰਹੀਆਂ ਦੁਨੀਆ ਮਾਹੇ। ਬਹਿ ਬਹਿ ਯਾਰ ਮੁਹੰਮਦੀ ਤਰ ਤਰ ਲੁਕਮ ਖਾਏ। ਜੀਵੰਦਿਆਂ ਭੋਜਨ ਬਹਿਸ਼ਤ ਵਿੱਚ ਫਿਰ ਮੋਇਆਂ ਲੈਣ ਨਾ ਸਾਰ। ਗਲਦੇ ਵਿੱਚ ਪੰਜਾਵਿਆਂ ਜਲ ਬਲ ਹੋਏ ਅੰਗਾਰ। ਭਾਂਡੇ ਇੱਟਾਂ ਪਕਾਏ ਕੇ ਕੱਢੇ ਫੇਰ ਕੁਲਾਲ। ਗੂਨਾ ਗੂਨੀ ਭਾਂਡੜੇ ਪੱਕਣ ਸਾਲੇ ਸਾਲ। ਫਿਰ ਉਤਰਨ ਜਾਏ ਬਾਜ਼ਾਰ ਵਿੱਚ ਪਵੇ ਕਸੀਰਾ ਮੁੱਲ। ਅਮਲੀ ਆਪੋ ਆਪਣੀ ਪਏ ਸੈਂਗ ਲੀਏ ਰੁੱਲ। ਇਕ ਨਾ ਪਵਨ ਨਿਆਮਤੀ ਇਕ ਨਾ ਪਵੇ ਪਿਸ਼ਾਬ। ਅਮਲੀ ਆਪੋ ਆਪਣੀ ਲਹਿਨ ਅਜਾਬ ਸਵਾਬ। ਸੁਨੋ ਕਾਜ਼ੀ ਰੁਕਨਦੀਨ ਨਾਨਕ ਕਹੈ ਜਵਾਬ। ਸਾਹਿਬ ਦਾ ਫਰਮਾਇਆ ਲਿਖਿਆ ਵਿੱਚ ਕਿਤਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।